JALANDHAR ਵਿਖੇ ਪੰਜਾਬ ਰੋਡਵੇਜ਼ ਪਨਬੱਸ ਮੁਲਾਜ਼ਮਾਂ ਦੀ ਸਾਂਝੀ ਐਕਸ਼ਨ ਕਮੇਟੀ ਵੱਲੋਂ ਪ੍ਰੈਸ ਕਲੱਬ 'ਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ 'ਚ ਦੱਸਿਆ ਗਿਆ ਕਿ ਵਿਭਾਗ ਦੇ ਉੱਚ ਅਧਿਕਾਰੀ ਵੱਲੋਂ ਪ੍ਰਮੋਸ਼ਨ ਨਹੀਂ ਕੀਤੀਆਂ ਜਾ ਰਹੀਆਂ ਹਨ ਤੇ ਉੱਥੇ ਹੀ ਵਰਕਸ਼ਾਪ ਦੀ ਹਾਲਤ ਵੀ ਕਾਫੀ ਖਰਾਬ ਹੈ ਤੇ ਐਕਸ਼ਨ ਕਮੇਟੀ ਵਰਕਸ਼ਾਪ ਦੇ ਸੁਧਾਰ ਲਈ ਲੰਮੇ ਸਮੇਂ ਤੋਂ ਮੰਗ ਕਰ ਰਹੀ ਹੈ, ਪਰ ਉਸ ਵੱਲ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਜੇਕਰ ਸਰਕਾਰ ਵੱਲੋਂ ਉਕਤ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤੇ ਪੰਜਾਬ ਰੋਡਵੇਜ਼ ਪਨਬੱਸ ਸਾਂਝੀ ਐਕਸ਼ਨ ਕਮੇਟੀ ਵੱਲੋਂ ਤਿੱਖਾ ਸੰਘਰਸ਼ ਕਰਨ ਦੀ ਮਜਬੂਰ ਹੋਵੇਗੀ। JALANDHAR ਤੋਂ ਸੁਰਿੰਦਰ ਰਣਦੇਵ ਦੀ ਰਿਪੋਰਟ।
ਪੰਜਾਬ ਰੋਡਵੇਜ਼ ਦੀ ਢਹਿੰਦੀ ਕਲਾ ਨੂੰ ਚੜ੍ਹਦੀ ਕਲਾ 'ਚ ਲਿਜਾਉਣ ਵਾਸਤੇ ਇਹ ਸਾਡੇ ਜਿਹੜੇ ਸੁਝਾਅ ਹੈ, ਉਹ ਸਰਕਾਰ ਸੁਣੇ। ਪੰਜਾਬ ਰੋਡਵੇਜ਼ ਦਾ ਸਰਕਾਰ ਜਿਹੜੀ ਹੈਗੀ ਹੈ, ਉਹ ਬੇੜਾ ਗਰਕ ਕਰਨ ਜਾ ਰਹੀ ਹੈ। ਸਰਕਾਰ ਨੂੰ ਅਸੀਂ ਆਪਣੇ ਸੁਝਾਅ ਦੇਵਾਂਗੇ ਕਿ ਰੋਡਵੇਜ਼ ਜਿਹੜੀ ਹੈ, ਉਹ ਕਦੇ ਘਾਟੇ 'ਚ ਨਹੀਂ ਜਾਂਦੀ, ਇਹ ਸਰਕਾਰ ਦਾ ਖਜ਼ਾਨਾ ਭਰ ਸਕਦੀ ਹੈ ਜੇ ਸਰਕਾਰ ਇਹਨੂੰ ਸਹੀ ਤਰੀਕੇ ਨਾਲ ਚਲਾਵੇ। ਕਾਰਨ ਹੈਗਾ ਜੀ ਵੀ ਮਤਲਬ ਇਹ ਸਾਡੀ ਤਾਂ ਕੋਈ ਗੱਲ ਸੁਣਦੇ ਨਹੀਂ। ਹਾਲਾਂਕਿ ਯੂਨੀਅਨ ਜਿਹੜੀ ਹੈ, ਉਹ ਸਰਕਾਰ ਔਰ ਮੁਲਾਜ਼ਮਾਂ ਦੇ ਵਿੱਚ ਕੜੀ ਦਾ ਕੰਮ ਕਰਦੀ ਹੈ, ਸਾਨੂੰ ਇਹਨਾਂ ਨੂੰ ਸੁਣਨਾ ਚਾਹੀਦਾ। ਪੰਜਾਬ ਰੋਡਵੇਜ਼ ਦੇ ਵਿੱਚ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਦਾ ਬੁਰਾ ਹਾਲ ਹੈ। ਬੜੀਆਂ ਬੜੀਆਂ ਪੋਸਟ ਜਿਹੜੀਆਂ ਪੋਸਟਾਂ ਖਾਲੀ ਪਈਆਂ, ਬੰਦੇ ਐਲੀਜੀਬਲ ਨੇ, ਸਰਕਾਰ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ। ਕਰਪਸ਼ਨ ਜਿਹੜੀ ਹੈਗੀ ਹੈ, ਉਹ ਚੜ੍ਹਦੀ ਕਲਾ ਚੱਲ ਰਹੀ ਹੈ ਰੋਡਵੇਜ਼ ਦੇ ਵਿੱਚ। ਹਾਲਾਂਕਿ ਮੁੱਖ ਮੰਤਰੀ ਜੀ ਕਰਪਸ਼ਨ ਜਿਹੜੀ ਕਹਿੰਦੇ ਜ਼ੀਰੋ ਟੋਲਰੈਂਸ ਤੇ ਹੈ, ਪਰ ਰੋਡਵੇਜ਼ ਦੇ ਵਿੱਚ ਇਹ ਖਤਮ ਨਹੀਂ ਹੋਈ। ਪੱਕੀ ਭਰਤੀ ਜਿਹੜੀ ਕੋਈ ਨਹੀਂ ਹੋ ਰਹੀ। ਬੱਸਾਂ ਜਿਹੜੀਆਂ ਹੈਗੀਆਂ ਸਾਡੇ ਕੋਲ, ਉਹ ਬੱਸਾਂ ਦੇ ਹਿਸਾਬ ਦੇ ਨਾਲ ਵੀ ਸਾਡੇ ਕੋਲ ਸਟਾਫ ਹੈ ਨਹੀਂ। ਜਿਹੜੀਆਂ ਬੱਸਾਂ ਸਾਡੀਆਂ ਖੜੀਆਂ, ਤਕਰੀਬਨ ਡੇਢ ਲੱਖ ਕਿਲੋਮੀਟਰ ਅਸੀਂ ਰੋਜ਼ ਮਿਸ ਕਰ ਰਹੇ ਹਾਂ।